ਮੈਂ ਤੇ ਸੰਦੀਪ ਬੈਠੇ ਰੋਟੀ ਖਾ ਰਹੇ ਸੀ ਜਦੋਂ ਕੋਈ ਸਾਡਾ ਦਰਵਾਜ਼ਾ ਖੜਕਾ ਰਿਹਾ ਸੀ। ਸੰਦੀਪ ਕਹਿਣ ਲੱਗੇ, ਚੱਲ ਕੋਈ ਨਾ ਰੋਟੀ ਖਾ ਲਾ, ਬਾਅਦ 'ਚ ਹੀ ਵੇਖਾਂਗੇ ਕੌਣ ਆ। ਮੈਂ ਕਿਹਾ, ਲੈ ਅਗਲਾ ਗੇਟ 'ਚ ਖੜਾ, ਤੁਸੀਂ ਕਹਿ ਰਹੇ ਹੋ ਬਾਅਦ 'ਚ ਖੋਲ੍ਹ ਦੇਵਾਂਗੇ। ਮੈਂ ਜਲਦੀ ਜਲਦੀ ਉੱਠ ਕੇ ਗੇਟ ਖੋਲ੍ਹਣ ਲਈ ਗਈ ਤਾਂ ਵੇਖਿਆ ਕਿ ਇੱਕ ਮੁੰਡਾ ਦਰਵਾਜ਼ੇ 'ਤੇ ਖੜਾ ਸੀ, ਜਿਹਦਾ ਕੱਦ ਬੜਾ ਉੱਚਾ ਲੰਮਾ ਸੀ ਤੇ ਸੋਹਣਾ ਸੁਨੱਖਾ ਮੁੰਡਾ ਸੀ। ਮੈਂ ਕਿਹਾ, ਹਾਂਜੀ ਦੱਸੋ। ਉਹ ਕਹਿਣ ਲੱਗਿਆ ਕਿ ਮੈਂ ਸੰਦੀਪ ਨੂੰ ਮਿਲਣ ਆਇਆ। ਮੈਂ ਸੰਦੀਪ ਨੂੰ ਆਵਾਜ਼ ਮਾਰੀ। ਜਦੋਂ ਸੰਦੀਪ ਗੇਟ 'ਤੇ ਆਇਆ ਤਾਂ ਸੰਦੀਪ ਨੂੰ ਉਹਨੇ ਘੁੱਟ ਕੇ ਜੱਫੀ ਪਾ ਲਈ। ਸੰਦੀਪ ਉਹਨੂੰ ਕਹਿਣ ਲੱਗਿਆ, ਤੂੰ ਇੱਥੇ ਕਿਉਂ ਖੜਾ, ਤੂੰ ਅੰਦਰ ਆ। ਸੰਦੀਪ ਉਹਨੂੰ ਅੰਦਰ ਲੈ ਕੇ ਆਇਆ। ਜਦੋਂ ਅਸੀਂ ਸਾਰੇ ਅੰਦਰ ਆ ਕੇ ਬੈਠ ਗਏ ਤਾਂ ਸੰਦੀਪ ਨੇ ਦੱਸਿਆ ਕਿ ਇਹ ਮੇਰਾ ਇੰਗਲੈਂਡ ਵਾਲਾ ਦੋਸਤ ਆ। ਮੈਨੂੰ ਬੜੀ ਸ਼ਰਮ ਜਿਹੀ ਆਈ ਕਿਉਂਕਿ ਮੈਂ ਉਹਨੂੰ ਅੰਦਰ ਆਉਣ ਲਈ ਨਹੀਂ ਕਿਹਾ ਸੀ। ਮੈਂ ਦਰਵਾਜ਼ੇ 'ਤੇ ਸੰਦੀਪ ਨੂੰ ਬੁਲਾ ਰਹੀ ਸੀ ਕਿ ਆਹ ਦੇਖੋ ਪਤਾ ਨਹੀਂ ਕੌਣ ਆ। ਮੈਂ ਉਹਦੇ ਕੋਲੋਂ ਇਸ ਗੱਲ ਦੀ ਮਾਫੀ ਮੰਗੀ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਕਿਹੜਾ ਮੈਨੂੰ ਪਹਿਲਾਂ ਕਦੇ ਵੇਖਿਆ, ਤੁਹਾਡੀ ਇਹਦੇ 'ਚ ਕੋਈ ਗਲਤੀ ਨਹੀਂ ਆ, ਕਿਉਂਕਿ ਸਾਡੇ ਵਿਆਹ ਹੋਏ ਨੂੰ ਅਜੇ ਇੱਕ ਸਾਲ ਹੋਇਆ ਸੀ। ਉਸ ਇੱਕ ਸਾਲ ਵਿੱਚ ਮੈਂ ਇਸ ਮੁੰਡੇ ਨੂੰ ਕਦੇ ਵੀ ਨਹੀਂ ਵੇਖਿਆ ਸੀ, ਵੇਖਣਾ ਵੀ ਕਿੱਥੋਂ ਸੀ। ਹੁਣ ਦੱਸਣ ਤੋਂ ਪਤਾ ਲੱਗਿਆ ਸੀ ਕਿ ਉਹ ਇੰਗਲੈਂਡ ਤੋਂ ਆਇਆ ਹੋਇਆ ਆ, ਇਸ ਕਰਕੇ ਮੈਂ ਉਹਨੂੰ ਕਦੇ ਵੇਖਿਆ ਨਹੀਂ ਸੀ। ਫਿਰ ਅਸੀਂ ਤਿੰਨੋਂ ਜਾਣੇ ਬੈਠ ਕੇ ਚਾਹ ਪੀਣ ਲੱਗੇ। ਮੈਂ ਬੜੀ ਵਧੀਆ ਚਾਹ ਬਣਾ ਕੇ ਲੈ ਕੇ ਆਈ। ਮੈਨੂੰ ਆਦਤ ਸੀ, ਮੈਂ ਹਰ ਇੱਕ ਕੋਲੋਂ ਇਹੀ ਗੱਲ ਪੁੱਛਦੀ ਰਹਿੰਦੀ ਸੀ ਕਿ ਚਾਹ ਕਿੱਦਾਂ ਬਣੀ ਆ। ਮੈਂ ਉਸ ਮੁੰਡੇ ਕੋਲੋਂ ਵੀ ਪੁੱਛਣ ਲੱਗੀ ਕਿ ਚਾਹ ਕਿੱਦਾਂ ਬਣੀ ਆ। ਉਹ ਕਹਿਣ ਲੱਗਿਆ ਕਿ ਚਾਹ ਤਾਂ ਬਹੁਤ ਸਵਾਦ ਬਣੀ ਆ, ਬਿਲਕੁਲ ਤੁਹਾਡੇ ਵਰਗੀ ਆ। ਮੈਂ ਇਸ ਗੱਲ ਤੋਂ ਥੋੜ੍ਹਾ ਪਰੇਸ਼ਾਨ ਜਿਹੀ ਹੋ ਗਈ ਕਿ ਉਹਨੇ ਇਹ ਗੱਲ ਕਿਉਂ ਕਹਿ ਦਿੱਤੀ। ਮੇਰਾ ਘਰ ਵਾਲਾ ਸੰਦੀਪ ਕਹਿਣ ਲੱਗਿਆ, ਤੇਰਾ ਦਿਓਰ ਬੜਾ ਮਜ਼ਾਕੀਆ, ਤੈਨੂੰ ਮਜ਼ਾਕ ਕਰਦਾ, ਤੂੰ ਐਵੇਂ ਗੁੱਸਾ ਨਾ ਕਰ ਜਾਈਂ। ਮੈਂ ਹੱਸ ਕੇ ਕਿਹਾ, ਨਹੀਂ ਨਹੀਂ, ਮੈਂ ਕਿਉਂ ਗੁੱਸਾ ਕਰਨਾ ਏ। ਫਿਰ ਉਹ ਦੋਵੇਂ ਬੈਠ ਕੇ ਗੱਲਾਂ ਕਰ ਰਹੇ ਸੀ। ਮੈਂ ਜਾ ਕੇ ਰਸੋਈ ਵਿੱਚ ਆਪਣਾ ਰਹਿੰਦਾ ਕੰਮ ਖਤਮ ਕਰਨ ਲੱਗੀ। ਤਕਰੀਬਨ ਰੋਟੀ ਤਾਂ ਬਸ ਅਸੀਂ ਖਾ ਹੀ ਲਈ ਸੀ। ਮੈਂ ਆਪਣੇ ਭਾਂਡੇ ਚੁੱਕ ਕੇ ਭਾਂਡੇ ਮਾਂਜਣ ਲੱਗੀ ਤੇ ਰਸੋਈ ਦੀ ਬਾਕੀ ਸਾਰੀ ਸਾਫ਼ ਸਫਾਈ ਕਰਨ ਲੱਗੀ। ਸਾਫ਼ ਸਫਾਈ ਕਰਨ ਤੋਂ ਬਾਅਦ ਫਿਰ ਮੈਂ ਕੱਪੜੇ ਮਸ਼ੀਨ ਵਿੱਚ ਪਾ ਦਿੱਤੇ। ਸਾਡੀ ਮਸ਼ੀਨ ਥੋੜ੍ਹੀ ਟੁੱਟੀ ਹੋਈ ਸੀ। ਸੰਦੀਪ ਦਾ ਦੋਸਤ ਮਸ਼ੀਨ ਵੱਲ ਹੀ ਵੇਖ ਰਿਹਾ ਸੀ। ਮੈਨੂੰ ਬੜੀ ਸ਼ਰਮ ਜਿਹੀ ਆ ਰਹੀ ਸੀ। ਮੈਨੂੰ ਲੱਗ ਰਿਹਾ ਸੀ ਉਹਨੇ ਸਾਡੀ ਟੁੱਟੀ ਹੋਈ ਮਸ਼ੀਨ ਵੇਖ ਲਈ ਆ। ਸੰਦੀਪ ਦਾ ਕੰਮ ਥੋੜ੍ਹਾ ਘੱਟ ਚੱਲ ਰਿਹਾ ਸੀ, ਇਸ ਕਰਕੇ ਅਸੀਂ ਉਹਨੂੰ ਠੀਕ ਨਹੀਂ ਕਰਵਾ ਸਕੇ ਤੇ ਨਾ ਹੀ ਅਸੀਂ ਨਵੀਂ ਮਸ਼ੀਨ ਲੈ ਸਕੇ ਸੀ। ਪਰ ਮੇਰੇ ਨਾਲ ਸੰਦੀਪ ਨੇ ਵਾਅਦਾ ਕੀਤਾ ਸੀ ਕਿ ਮੈਂ ਜਲਦੀ ਤੈਨੂੰ ਨਵੀਂ ਮਸ਼ੀਨ ਲੈ ਕੇ ਦਊਂਗਾ। ਮੇਰੇ ਮਨ ਵਿੱਚ ਇਹੀ ਗੱਲ ਘੁੰਮ ਰਹੀ ਸੀ ਕਿ ਉਹ ਸਾਡੀ ਮਸ਼ੀਨ ਵੇਖ ਰਿਹਾ ਆ, ਪਰ ਪਤਾ ਨਹੀਂ ਮੁੜ ਮੁੜ ਕੇ ਉਹ ਕੀ ਵੇਖ ਰਿਹਾ ਸੀ। ਫਿਰ ਉਹ ਮੇਰੇ ਘਰ ਵਾਲੇ ਨੂੰ ਕਹਿਣ ਲੱਗਾ ਕਿ ਆਪਣਾ ਘਰ ਤਾਂ ਮੈਨੂੰ ਤੁਰ ਫਿਰ ਕੇ ਵਿਖਾ। ਅਸੀਂ ਨਵਾਂ ਘਰ ਬਣਾਇਆ ਸੀ ਪਰ ਅਜੇ ਤੱਕ ਕੋਈ ਤਿਆਰੀ ਨਹੀਂ ਕਰਵਾਈ ਸੀ। ਜਦੋਂ ਉਹਨੇ ਸਾਡੇ ਬਾਥਰੂਮ ਵੇਖੇ ਤਾਂ ਉਹ ਕਹਿਣ ਲੱਗਾ ਕਿ ਬਾਥਰੂਮ ਵਿੱਚ ਟਾਈਲਾਂ ਕਿਉਂ ਨਹੀਂ ਲਵਾਈਆਂ? ਤਾਂ ਮੇਰਾ ਘਰ ਵਾਲਾ ਕਹਿਣ ਲੱਗਾ, ਬਾਈ ਹੌਲੀ ਹੌਲੀ ਲਗਵਾਵਾਂਗੇ, ਅਜੇ ਮੇਰਾ ਕੰਮ ਥੋੜ੍ਹਾ ਡਾਊਨ ਚੱਲ ਰਿਹਾ, ਇਸ ਕਰਕੇ ਕੰਮ ਰੋਕ ਦਿੱਤਾ ਸੀ। ਸਾਡੇ ਲਈ ਇੰਨਾ ਬੜਾ ਆ, ਹੌਲੀ ਹੌਲੀ ਤਿਆਰੀ ਕਰਵਾਈ ਜਾਵਾਂਗੇ, ਜਿਉਂ-ਜਿਉਂ ਪੈਸੇ ਜੁੜੀ ਜਾਣਗੇ। ਸੰਦੀਪ ਦਾ ਦੋਸਤ ਕਹਿਣ ਲੱਗਾ, ਲੈ ਇਹ ਕਿਹੜੀ ਗੱਲ ਹੋਈ, ਮੈਂ ਫਿਰ ਤੇਰੇ ਕਦੋਂ ਕੰਮ ਆਉਣਾ?
ਮੇਰੇ ਯਾਰ ਦਾ ਘਰ ਏਦਾਂ ਹੀ ਅੱਧ ਵਿਚਕਾਰ ਖੜ੍ਹਾ ਹੋਵੇ ਤੇ ਮੈਂ ਚੁੱਪ ਕਰਕੇ ਬੈਠਾ ਹੋਵਾਂ, ਮੈਂ ਤੇਰੇ ਕਦੋਂ ਕੰਮ ਆਊਂਗਾ? ਦੱਸ ਕਿੰਨਾ ਖਰਚਾ ਹੋਊਗਾ, ਤੈਨੂੰ ਮੈਂ ਦੇ ਦੂੰਗਾ। ਸੰਦੀਪ ਕਹਿਣ ਲੱਗੇ, ਨਹੀਂ ਨਹੀਂ ਬਾਈ, ਏਦਾਂ ਨਹੀਂ ਕਰਨਾ, ਤੂੰ ਪਹਿਲਾਂ ਵੀ ਮੇਰੀ ਬਥੇਰੀ ਵਾਰ ਮਦਦ ਕੀਤੀ ਆ, ਹੁਣ ਮੈਂ ਹੋਰ ਤੇਰੇ ਤੇ ਬੋਝ ਨਹੀਂ ਪਾਉਣਾ ਚਾਹੁੰਦਾ। ਸੰਦੀਪ ਦਾ ਦੋਸਤ ਬਾਰ-ਬਾਰ ਸੰਦੀਪ ਨੂੰ ਕਹਿ ਰਿਹਾ ਸੀ, ਯਾਰ ਤੂੰ ਦੱਸ ਕਿੰਨੇ ਪੈਸੇ ਚਾਹੀਦੇ ਆ, ਮੈਂ ਤੇਰੇ ਹੁਣੇ ਖਾਤੇ 'ਚ ਪਾ ਦਿੰਨਾ ਆ। ਪਰ ਸੰਦੀਪ ਨਾ ਮੰਨਿਆ। ਸੰਦੀਪ ਕਹਿਣ ਲੱਗਿਆ, ਮੈਨੂੰ ਆਪਣੇ ਘਰ ਦੀ ਤਿਆਰੀ ਕਰਾਉਣ ਦੀ ਕੋਈ ਕਾਹਲੀ ਨਹੀਂ ਆ, ਕਿਉਂਕਿ ਮੇਰੇ ਪਹਿਲਾਂ ਹੋਰ ਬੜੇ ਖਰਚੇ ਪਏ ਨੇ। ਜੇਕਰ ਤੂੰ ਮੇਰੀ ਮਦਦ ਕਰ ਦਿੱਤੀ ਤਾਂ ਫਿਰ ਮੇਰੇ ਸਿਰ ਇਹ ਪੈਸੇ ਵੀ ਹੋ ਜਾਣਗੇ, ਇਸ ਕਰਕੇ ਮੈਂ ਅਜੇ ਆਪਣੇ ਸਿਰ ਪੈਸੇ ਨਹੀਂ ਚੜ੍ਹਾਉਣਾ ਚਾਹੁੰਦਾ। ਸੰਦੀਪ ਦਾ ਦੋਸਤ ਕਹਿਣ ਲੱਗਾ, ਯਾਰ ਇਹ ਕਿਹੜੀ ਗੱਲ ਕਰ ਦਿੱਤੀ, ਮੈਂ ਤੇਰੇ ਕੋਲੋਂ ਕਿਹੜਾ ਜਲਦੀ ਪੈਸੇ ਮੰਗਦਾ, ਜਦੋਂ ਤੇਰੇ ਕੋਲ ਪੈਸੇ ਹੋਣਗੇ ਦੇ ਦੇਵੀਂ, ਨਹੀਂ ਹੋਣਗੇ ਨਾ ਸਹੀ। ਮੈਂ ਉਸ ਮੁੰਡੇ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਉਹਦਾ ਦਿਲ ਕਿੰਨਾ ਵੱਡਾ ਆ, ਪਰ ਮੇਰਾ ਘਰ ਵਾਲਾ ਬਾਰ-ਬਾਰ ਮਨਾ ਕਰ ਰਿਹਾ ਸੀ। ਫਿਰ ਮੈਂ ਕਹਿ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਜੇ ਉਹ ਆਪਣੀ ਮਦਦ ਕਰਨਾ ਚਾਹੁੰਦੇ ਆ ਪਿਆਰ ਨਾਲ ਤਾਂ ਫਿਰ ਕੀ ਹੋਇਆ, ਜਦੋਂ ਆਪਣੇ ਕੋਲ ਪੈਸੇ ਆਉਣਗੇ ਆਪਾਂ ਵਾਪਸ ਕਰ ਦੇਵਾਂਗੇ। ਕਿਹਦਾ ਦਿਲ ਨਹੀਂ ਕਰਦਾ ਕਿ ਆਪਣੇ ਘਰ ਦੀ ਤਿਆਰੀ ਕਰਾ ਕੇ ਆਪਣੇ ਘਰ ਵਿੱਚ ਬੈਠੇ। ਸੰਦੀਪ ਮੇਰੇ ਵੱਲ ਅੱਖਾਂ ਜਿਹੀਆਂ ਕੱਢਣ ਲੱਗਿਆ, ਪਰ ਮੈਂ ਉਹਦੀਆਂ ਅੱਖਾਂ ਨੂੰ ਇਗਨੋਰ ਕਰਕੇ ਉਸ ਮੁੰਡੇ ਦਾ ਸਾਥ ਦਿੱਤਾ, ਕਿਉਂਕਿ ਮੈਨੂੰ ਤਾਂ ਆਪਣਾ ਆਲੀਸ਼ਾਨ ਘਰ ਦਿਖਣ ਲੱਗ ਗਿਆ ਸੀ। ਮੈਨੂੰ ਤਾਂ ਜਗ੍ਹਾ ਜਗ੍ਹਾ ਤੇ ਟਾਈਲਾਂ ਲੱਗੀਆਂ ਹੋਈਆਂ ਦਿਖਣ ਲੱਗ ਗਈਆਂ ਸੀ। ਮੈਂ ਤਾਂ ਇੱਕ ਸੁਪਨਾ ਜਿਹਾ ਵੇਖਣ ਲੱਗ ਗਈ ਸੀ। ਫਿਰ ਉਹਨੇ ਧੱਕੇ ਨਾਲ ਮੇਰੇ ਘਰ ਵਾਲੇ ਦੀ ਜੇਬ ਵਿੱਚ ਲੱਖ ਰੁਪਇਆ ਪਾ ਦਿੱਤਾ। ਮੈਂ ਤਾਂ ਇਹ ਵੇਖ ਕੇ ਹੈਰਾਨ ਰਹਿ ਗਈ ਕਿ ਜੇਕਰ ਇਹਦੀ ਜੇਬ ਵਿੱਚ ਲੱਖ ਰੁਪਏ ਸੀ ਤਾਂ ਇਹਦੇ ਖਾਤੇ ਵਿੱਚ ਕਿੰਨੇ ਪੈਸੇ ਹੋਣਗੇ। ਉਸ ਟਾਈਮ ਮੇਰੇ ਮਨ ਵਿੱਚ ਥੋੜ੍ਹਾ ਲਾਲਚ ਜਿਹਾ ਪੈਦਾ ਹੋ ਗਿਆ। ਉਹਦੇ ਲੱਖ ਰੁਪਏ ਜੇਬ ਵਿੱਚ ਪਾਉਣ ਤੋਂ ਬਾਅਦ ਮੈਂ ਕੁਝ ਜ਼ਿਆਦਾ ਹੀ ਉਹਦੀ ਖਾਤਰਦਾਰੀ ਕਰ ਰਹੀ ਸੀ। ਜਦੋਂ ਮੈਂ ਉਹਦੀ ਖਾਤਰਦਾਰੀ ਕਰਨ ਲੱਗੀ ਤਾਂ ਸੰਦੀਪ ਬੜਾ ਖੁਸ਼ ਸੀ, ਕਿਉਂਕਿ ਸੰਦੀਪ ਨੂੰ ਇਹ ਸੀ ਕਿ ਇਹ ਮੇਰੇ ਦੋਸਤ ਦਾ ਮਾਣ ਤਾਣ ਕਰ ਰਹੀ ਆ, ਪਰ ਮੈਂ ਤੇ ਪੈਸਿਆਂ ਕਰਕੇ ਉਹਦੀ ਜ਼ਿਆਦਾ ਪੁੱਛਗਿੱਛ ਕਰ ਰਹੀ ਸੀ। ਫਿਰ ਉਹ ਚਲਾ ਗਿਆ ਤੇ ਜਾਣ ਲੱਗਾ ਮੈਨੂੰ ਕਹਿਣ ਲੱਗਿਆ, ਭਾਬੀ ਜੀ ਇਹਨੇ ਤਾਂ ਕੁਝ ਦੱਸਣਾ ਨਹੀਂ, ਤੁਸੀਂ ਮੇਰਾ ਨੰਬਰ ਲਿਖ ਲਵੋ, ਤੁਸੀਂ ਮੈਨੂੰ ਫੋਨ ਕਰਦੇ ਰਿਹਾ ਕਰੋ, ਕਿਉਂਕਿ ਅਜੇ ਮੈਂ ਇੰਡੀਆ ਹੀ ਆ। ਮੈਂ ਕਿਹਾ ਕੋਈ ਗੱਲ ਨਹੀਂ। ਮੇਰੇ ਘਰ ਵਾਲੇ ਦੇ ਦੱਸਣ ਤੇ ਪਤਾ ਲੱਗਾ ਕਿ ਅਜੇ ਤੱਕ ਉਹਨੇ ਵਿਆਹ ਵੀ ਨਹੀਂ ਕਰਵਾਇਆ, ਪਰ ਉਮਰ ਦਾ ਤਾਂ ਉਹ ਸਾਡੇ ਵਾਂਗੂ ਹੀ ਸੀ। ਪਰ ਸਾਡੇ ਵਿਆਹ ਨੂੰ ਕਿਹੜਾ ਅਜੇ ਜ਼ਿਆਦਾ ਟਾਈਮ ਹੋਇਆ ਸੀ, ਸਾਡੇ ਵਿਆਹ ਨੂੰ ਅਜੇ ਇੱਕ ਸਾਲ ਹੋਇਆ ਸੀ। ਪਰ ਮੁੰਡਾ ਬੜਾ ਨੇਕ ਦਿਲ ਦਾ ਸੀ, ਉਹਦਾ ਨਾਮ ਸੋਨੀ ਸੀ। ਸੋਨੀ ਜਿੰਨਾ ਦਿਲ ਦਾ ਚੰਗਾ ਸੀ ਓਨਾ ਹੀ ਸੋਹਣਾ ਵੀ ਸੀ। ਉਹਦੇ ਜਾਣ ਤੋਂ ਬਾਅਦ ਸੰਦੀਪ ਮੈਨੂੰ ਦੱਸਣ ਲੱਗਾ ਕਿ ਇਹਦੇ ਕੋਲ ਬੜਾ ਪੈਸਾ ਆ, ਪਰ ਇੱਕ ਖਾਸੀਅਤ ਇਹ ਆ ਕਿ ਇਹ ਬਿਲਕੁਲ ਵੀ ਕੰਜੂਸ ਨਹੀਂ ਆ, ਜਿੱਥੇ ਵੀ ਕੋਈ ਇਹਨੂੰ ਆਪਣਾ ਯਾਰ ਮਿੱਤਰ ਮਿਲ ਜਾਵੇ ਇਹ ਮਦਦ ਕਰ ਦਿੰਦਾ ਆ। ਮੈਂ ਸੰਦੀਪ ਨੂੰ ਕਿਹਾ ਕਿ ਤੁਸੀਂ ਤਾਂ ਐਵੇਂ ਮਨਾ ਕਰੀ ਜਾਂਦੇ ਸੀ। ਸੰਦੀਪ ਕਹਿਣ ਲੱਗਿਆ, ਮੈਂ ਐਵੇਂ ਵਾਧੂ ਦੇ ਪੈਸੇ ਗਲ ਨਹੀਂ ਚੜਾਉਣਾ ਚਾਹੁੰਦਾ, ਕਿਉਂਕਿ ਅਜੇ ਆਪਣਾ ਘਰ ਤਿਆਰ ਕਰਨ ਵੱਲੋਂ ਹਜੇ ਸਰਦਾ ਸੀ, ਇਸ ਕਰਕੇ ਬਸ ਮੈਂ ਨਾ ਕਰੀ ਜਾਂਦਾ ਸੀ, ਪਰ ਤੂੰ ਜਲਦੀ ਹਾਂ ਕਰ ਦਿੱਤੀ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਵੀ ਦਿਲ ਕਰਦਾ ਕਿ ਮੈਂ ਸੋਹਣੇ ਜਿਹੇ ਘਰ ਵਿੱਚ ਰਹਾਂ। ਬੇਸ਼ੱਕ ਆਪਾਂ ਘਰ ਤਾਂ ਬਣਾ ਲਿਆ, ਪਰ ਹੁਣ ਤਿਆਰੀ ਕਰ ਲਵਾਂਗੇ, ਇਸ ਤੋਂ ਚੰਗੀ ਹੋਰ ਕੀ ਗੱਲ ਹੋ ਸਕਦੀ, ਇਹ ਵੀ ਕੋਈ ਟਾਈਮ ਹੀ ਹੁੰਦਾ ਆ।
ਇੰਨੇ ਟਾਈਮ ਤੱਕ ਸੰਦੀਪ ਦੇ ਕੰਮ ਵਾਲਿਆਂ ਦਾ ਫੋਨ ਆ ਗਿਆ ਕਿ ਕੰਮ ਚੱਲ ਪਿਆ, ਤੂੰ ਵੀ ਆ ਜਾ। ਸੰਦੀਪ ਕਹਿਣ ਲੱਗਿਆ, ਵੇਖ ਅੱਜ ਤਾਂ ਖੁਸ਼ਖਬਰੀ ਤੇ ਖੁਸ਼ਖਬਰੀ ਆ ਰਹੀ ਆ, ਇੱਧਰ ਆਪਾਂ ਨੂੰ ਘਰ ਲਈ ਪੈਸੇ ਮਿਲ ਗਏ ਤੇ ਉੱਧਰ ਵੇਖ ਲੈ ਮੈਨੂੰ ਕੰਮ ਵਾਲਿਆਂ ਦਾ ਵੀ ਫੋਨ ਆ ਗਿਆ। ਅਸੀਂ ਦੋਵੇਂ ਬੜੇ ਖੁਸ਼ ਸੀ। ਸੰਦੀਪ ਕੰਮ ਤੇ ਚਲਾ ਗਿਆ। ਸੰਦੀਪ ਦੇ ਕੰਮ ਤੇ ਜਾਣ ਤੋਂ ਬਾਅਦ ਮੈਂ ਸੋਚ ਰਹੀ ਸੀ ਕਿ ਕਿਉਂ ਨਾ ਹੁਣ ਮੈਂ ਉਸ ਨਾਲ ਆਪਣੇ ਸਾਰੇ ਘਰ ਦੀ ਗਰੀਬੀ ਸ਼ੇਅਰ ਕਰਾਂ ਤਾਂ ਕਿ ਉਹ ਸਾਡੀ ਹੋਰ ਮਦਦ ਕਰ ਸਕੇ, ਕਿਉਂਕਿ ਮੇਰੇ ਮਨ ਵਿੱਚ ਲਾਲਚ ਭਰ ਗਿਆ ਸੀ। ਸੰਦੀਪ ਦੇ ਹੁੰਦੇ ਹੋਏ ਤਾਂ ਮੈਂ ਫੋਨ ਨਹੀਂ ਕਰ ਸਕਦੀ ਸੀ, ਕਿਉਂਕਿ ਸੰਦੀਪ ਨਹੀਂ ਚਾਹੁੰਦਾ ਸੀ ਕਿ ਅਸੀਂ ਹੋਰ ਪੈਸਿਆਂ ਦੀ ਮਦਦ ਲਈਏ। ਸੰਦੀਪ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਲੱਖ ਰੁਪਏ 'ਚ ਜਿੰਨਾ ਘਰ ਤਿਆਰ ਹੋਊਗਾ ਆਪਾਂ ਕਰ ਲਵਾਂਗੇ। ਮੈਨੂੰ ਤਾਂ ਲੱਗ ਰਿਹਾ ਸੀ ਕਿ ਲੱਖ ਰੁਪਏ ਵਿੱਚ ਤਾਂ ਇਕੱਲੇ ਬਾਥਰੂਮ ਹੀ ਤਿਆਰ ਹੋਣਗੇ। ਇਸ ਕਰਕੇ ਮੈਂ ਸੋਚਿਆ ਮੈਂ ਹੁਣ ਸੋਨੀ ਨਾਲ ਗੱਲ ਕਰਦੀ ਹਾਂ। ਮੈਂ ਸੋਨੀ ਨੂੰ ਫੋਨ ਕੀਤਾ ਤੇ ਮੈਂ ਉਹਨੂੰ ਕਿਹਾ ਕਿ ਅਸੀਂ ਤਾਂ ਬੜੀ ਗਰੀਬੀ ਵਿੱਚ ਦਿਨ ਕੱਟੇ ਆ। ਮਤਲਬ ਗੱਲਾਂ-ਗੱਲਾਂ ਵਿੱਚ ਮੈਂ ਉਹਨੂੰ ਆਪਣੀ ਸਾਰੀ ਗਰੀਬੀ ਦਾ ਅਹਿਸਾਸ ਕਰਵਾ ਦਿੱਤਾ ਤਾਂ ਕਿ ਉਹ ਸਾਡੀ ਵੱਧ ਤੋਂ ਵੱਧ ਮਦਦ ਕਰ ਸਕੇ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ ਭਰਜਾਈ, ਤੁਸੀਂ ਫਿਕਰ ਨਾ ਕਰੋ, ਮੈਂ ਕੱਲ੍ਹ ਤੁਹਾਡੇ ਘਰ ਹੋ ਕੇ ਜਾਊਂਗਾ। ਮੈਂ ਉਹਨੂੰ ਦੱਸਿਆ ਕਿ ਸੰਦੀਪ ਤਾਂ ਕੰਮ ਤੇ ਜਾਣ ਲੱਗ ਗਿਆ, ਤੁਸੀਂ ਸੰਦੀਪ ਦੇ ਜਾਣ ਤੋਂ ਬਾਅਦ ਆਇਓ, ਕਿਉਂਕਿ ਸੰਦੀਪ ਨੂੰ ਇਸ ਤਰ੍ਹਾਂ ਮਦਦ ਮੰਗਣੀ ਚੰਗਾ ਨਹੀਂ ਲੱਗਦਾ। ਉਹ ਕਹਿਣ ਲੱਗਿਆ, ਠੀਕ ਆ, ਕੋਈ ਗੱਲ ਨਹੀਂ। ਅਗਲੇ ਦਿਨ ਬੜੀ ਧੁੰਦ ਪਈ ਹੋਈ ਸੀ। ਸੰਦੀਪ ਮੈਨੂੰ ਕਹਿਣ ਲੱਗਾ ਕਿ ਕੰਮ ਤੇ ਜਾਣਾ ਬੜਾ ਮੁਸ਼ਕਲ ਹੋ ਜਾਣਾ, ਕਿਉਂਕਿ ਸੰਦੀਪ ਦਾ ਕੰਮ ਕਾਫੀ ਦੂਰ ਸੀ। ਮੈਂ ਸੰਦੀਪ ਨੂੰ ਕਿਹਾ ਕਿ ਤੂੰ ਕਿਸੇ ਦੀ ਬਾਈਕ ਲੈ ਜਾ, ਕਿਉਂਕਿ ਸਾਡੀ ਬਾਈਕ ਤਾਂ ਖਰਾਬ ਹੋਈ ਸੀ। ਪਹਿਲਾਂ ਸੰਦੀਪ ਸਾਈਕਲ ਤੇ ਕੰਮ ਤੇ ਜਾਂਦਾ ਸੀ, ਪਰ ਅੱਜ ਧੁੰਦ ਬੜੀ ਸੀ ਤੇ ਠੰਡ ਵੀ ਬੜੀ ਸੀ, ਇਸ ਕਰਕੇ ਸਾਈਕਲ ਤੇ ਜਾਣਾ ਥੋੜ੍ਹਾ ਮੁਸ਼ਕਿਲ ਸੀ। ਸੰਦੀਪ ਕਹਿਣ ਲੱਗਿਆ, ਲੈ ਮੈਂ ਕਿਸੇ ਦਾ ਸਾਧਨ ਮੰਗ ਕੇ ਕੰਮ ਤੇ ਜਾਊਂਗਾ, ਓਨੇ ਪੈਸੇ ਮੇਰੇ ਤੇਲ ਪਵਾਉਣ ਵਿੱਚ ਲੱਗ ਜਾਣਗੇ। ਮੈਂ ਸੰਦੀਪ ਨੂੰ ਕਿਹਾ, ਤੂੰ ਕਿਉਂ ਫਿਕਰ ਕਰਦਾ, ਹੁਣ ਤਾਂ ਲੱਖ ਰੁਪਏ ਆਪਣੇ ਘਰ ਪਏ। ਤਾਂ ਸੰਦੀਪ ਕਹਿਣ ਲੱਗਿਆ, ਜੇ ਉਹ ਪੈਸੇ ਦੇ ਗਿਆ ਹੁਣ ਇਹਦਾ ਮਤਲਬ ਇਹ ਤਾਂ ਨਹੀਂ ਕਿ ਆਪਾਂ ਇੱਦਾਂ ਹੀ ਉਡਾ ਦੇਣੇ ਆ। ਇੱਦਾਂ ਸਾਡੀ ਬਹਿਸ ਚੱਲ ਰਹੀ ਸੀ। ਫਿਰ ਸੰਦੀਪ ਸਾਈਕਲ 'ਤੇ ਹੀ ਕੰਮ 'ਤੇ ਚਲਾ ਗਿਆ। ਮੈਨੂੰ ਸੋਨੀ ਦਾ ਇੰਤਜ਼ਾਰ ਸੀ, ਉਹ ਅਜੇ ਤੱਕ ਨਹੀਂ ਆਇਆ ਸੀ। ਮੈਨੂੰ ਨਹੀਂ ਲੱਗਦਾ ਸੀ ਕਿ ਅੱਜ ਉਹ ਆਊਗਾ। ਮੈਨੂੰ ਲੱਗ ਰਿਹਾ ਸੀ ਮੈਂ ਕੁਝ ਜ਼ਿਆਦਾ ਹੀ ਉਹਨੂੰ ਆਪਣੀ ਗਰੀਬੀ ਦੇ ਕਿੱਤੇ ਸੁਣਾ ਦਿੱਤੇ, ਜਿਸ ਕਰਕੇ ਉਹ ਸ਼ਾਇਦ ਹੀ ਆਵੇ। ਮੈਂ ਆਪਣਾ ਸਾਰਾ ਕੰਮ ਖਤਮ ਕਰਕੇ ਅਜੇ ਰਜਾਈ ਲੈ ਕੇ ਬੈਠੀ ਹੀ ਸੀ ਕਿ ਸੋਨੀ ਦੀ ਗੱਡੀ ਸਾਡੇ ਘਰ ਅੱਗੇ ਆ ਕੇ ਖਲੋ ਗਈ। ਫਿਰ ਜਲਦੀ ਜਲਦੀ ਉੱਤਰ ਕੇ ਉਹ ਗੱਡੀ ਵਿੱਚੋਂ ਅੰਦਰ ਆ ਗਿਆ। ਮੈਂ ਲੌਬੀ ਵਿੱਚ ਰਜਾਈ 'ਚ ਬੈਠੀ ਸੀ। ਉਹ ਜਲਦੀ ਜਲਦੀ ਆ ਕੇ ਮੇਰੀ ਰਜਾਈ ਵਿੱਚ ਬੈਠ ਗਿਆ ਤੇ ਮੈਨੂੰ ਕਹਿਣ ਲੱਗਾ, ਭਰਜਾਈ ਠੰਡ ਹੀ ਬੜੀ ਆ। ਉਹਦਾ ਇਸ ਤਰ੍ਹਾਂ ਮੇਰੇ ਨਾਲ ਰਜਾਈ ਵਿੱਚ ਬੈਠਣਾ ਮੈਨੂੰ ਪਹਿਲਾਂ ਤਾਂ ਥੋੜ੍ਹਾ ਜਿਹਾ ਅਜੀਬ ਲੱਗਾ, ਪਰ ਫਿਰ ਵੀ ਮੈਂ ਉਹਨੂੰ ਕੁਝ ਨਾ ਕਿਹਾ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੇ ਲਈ ਗਰਮਾ ਗਰਮ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਉਹ ਕਹਿਣ ਲੱਗਾ, ਨਹੀਂ ਭਰਜਾਈ ਬੈਠ ਜਾ, ਹੋ ਸਕਦਾ ਤੇਰੇ ਨਾਲ ਹੀ ਨਿੱਘਾ ਹੋ ਜਾਵਾਂ। ਮੈਂ ਥੋੜ੍ਹਾ ਸ਼ਰਮਾ ਗਈ ਤੇ ਇਹ ਗੱਲ ਕਹਿਣ ਤੇ, ਕਿਉਂਕਿ ਮੇਰਾ ਦਿਓਰ ਲੱਗਦਾ ਸੀ, ਮਜ਼ਾਕ ਬੜੇ ਕਰਦਾ ਸੀ। ਉਹਨੇ ਆਪਣੇ ਪੈਰ ਮੇਰੇ ਪੈਰਾਂ ਨਾਲ ਲਗਾਏ ਤਾਂ ਉਹਦੇ ਪੈਰ ਬੜੇ ਠੰਡੇ ਸੀ। ਜਦੋਂ ਵੀ ਮੈਂ ਚਾਹ ਬਣਾਉਣ ਲਈ ਉੱਠਦੀ ਤਾਂ ਉਦੋਂ ਹੀ ਉਹ ਮੈਨੂੰ ਬਿਠਾ ਲੈਂਦਾ। ਹੌਲੀ ਹੌਲੀ ਉਹਨੇ ਆਪਣੇ ਪੈਰ ਮੇਰੇ ਪੈਰਾਂ ਨਾਲ ਲਗਾ ਲਏ ਤੇ ਫਿਰ ਹੌਲੀ ਹੌਲੀ ਮੇਰੇ ਨਾਲ ਲੱਗ ਕੇ ਬੈਠ ਗਿਆ। ਮੈਨੂੰ ਕੁਝ ਅਜੀਬ ਜਿਹਾ ਹੋ ਰਿਹਾ ਸੀ। ਮੈਂ ਥੋੜ੍ਹਾ ਜਿਹਾ ਸਾਈਡ 'ਤੇ ਹੋਣ ਲੱਗੀ ਤਾਂ ਉਹ ਕਹਿਣ ਲੱਗਾ, ਤੈਨੂੰ ਪਤਾ ਤੂੰ ਕਿੰਨੀ ਸੋਹਣੀ ਆ?
ਮੈਂ ਕਿਹਾ, ਇਹ ਸਭ ਠੀਕ ਨਹੀਂ ਆ। ਉਹ ਕਹਿਣ ਲੱਗਾ, ਠੀਕ ਕਿਉਂ ਨਹੀਂ ਆ, ਸਭ ਕੁਝ ਠੀਕ ਆ। ਇੰਨੀ ਗੱਲ ਕਹਿ ਕੇ ਉਹਨੇ ਆਪਣਾ ਬਟੂਆ ਕੱਢਿਆ ਤੇ ਬਟੂਆ ਸਾਰਾ ਪੈਸਿਆਂ ਨਾਲ ਭਰਿਆ ਹੋਇਆ ਸੀ। ਉਹਨੇ ਬਟੂਆ ਮੇਰੇ ਹੱਥ ਵਿੱਚ ਦੇ ਦਿੱਤਾ, ਕਹਿਣ ਲੱਗਾ, ਚੱਕ ਜਿੰਨੇ ਚਾਹੀਦੇ ਆ ਕੱਢ ਲਾ। ਉਹਦਾ ਬਟੂਆ ਪੈਸੇ ਨਾਲ ਭਰਿਆ ਵੇਖ ਕੇ ਮੇਰੇ ਤਾਂ ਮਨ ਵਿੱਚ ਹੋਰ ਲਾਲਚ ਪੈਦਾ ਹੋ ਗਿਆ। ਫਿਰ ਮੈਨੂੰ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਮੇਰੇ ਨਾਲ ਕੀ ਕਰ ਰਿਹਾ। ਉਹਨੇ ਮੇਰੇ ਹਰੇਕ ਜਗ੍ਹਾ ਤੇ ਲਾਉਣਾ ਸ਼ੁਰੂ ਕਰ ਦਿੱਤਾ। ਮੈਂ ਬਸ ਉਹਦੇ ਬਟੂਏ ਵੱਲ ਹੀ ਵੇਖਦੀ ਰਹੀ। ਮੈਂ ਉਹਨੂੰ ਹੱਸ ਕੇ ਕਿਹਾ ਕਿ ਜੇ ਮੈਂ ਤੇਰਾ ਸਾਰਾ ਬਟੂਆ ਹੀ ਰੱਖ ਲਵਾਂ? ਉਹ ਕਹਿਣ ਲੱਗਾ, ਤੇਰੇ ਨਾਲੋਂ ਬਟੂਆ ਚੰਗਾ ਏ, ਰੱਖ ਲਾ। ਉਹ ਮੈਨੂੰ ਆਪਣੇ ਨਾਲ ਲੈ ਕੇ ਰਜਾਈ ਵਿੱਚ ਪੈ ਗਿਆ। ਫਿਰ ਸਾਡੇ ਦੋਵਾਂ ਵਿੱਚ ਉਹ ਸਭ ਹੋ ਗਿਆ ਜੋ ਇੱਕ ਪਤੀ ਪਤਨੀ ਵਿੱਚ ਹੁੰਦਾ ਆ। ਮੈਂ ਉਹਦੇ ਪੈਸੇ ਨੂੰ ਵੇਖ ਕੇ ਸਭ ਕੁਝ ਭੁੱਲ ਗਈ ਸੀ। ਮਨ ਵਿੱਚ ਇੰਨਾ ਲਾਲਚ ਭਰ ਗਿਆ ਸੀ ਕਿ ਮੈਂ ਆਪਣੀ ਇੱਜ਼ਤ ਤੱਕ ਦੀ ਪਰਵਾਹ ਨਾ ਕੀਤੀ। ਇੱਕ ਘੰਟਾ ਉਹ ਮੇਰੇ ਨਾਲ ਸਭ ਕੁਝ ਕਰਦਾ ਰਿਹਾ। ਇਹ ਸਭ ਹੋਣ ਤੋਂ ਬਾਅਦ ਉਹ ਕਹਿਣ ਲੱਗਿਆ, ਹੁਣ ਦੱਸ ਕਿਹੜੇ ਕਿਹੜੇ ਕੰਮ ਕਰਨੇ ਆ, ਮੈਂ ਤੇਰੇ ਸਾਰੇ ਘਰ ਦੇ ਕੰਮ ਕਰਵਾ ਦੂੰਗਾ, ਬਸ ਤੂੰ ਮੈਨੂੰ ਇਸੇ ਤਰ੍ਹਾਂ ਖੁਸ਼ ਕਰਦੀ ਰਹੀਂ। ਉਹ ਮੈਨੂੰ ਕਹਿਣ ਲੱਗਿਆ, ਅੱਜ ਤਾਂ ਤੂੰ ਮੇਰੇ ਮਨ ਦੀ ਮੁਰਾਦ ਪੂਰੀ ਕਰ ਦਿੱਤੀ, ਤੂੰ ਮੇਰੇ ਮਨ ਦੀ ਮੁਰਾਦ ਪੂਰੀ ਕੀਤੀ, ਹੁਣ ਵੇਖੀ ਮੈਂ ਤੇਰੀਆਂ ਸਾਰੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰ ਦੂੰਗਾ। ਮੈਂ ਉਹਨੂੰ ਕਿਹਾ ਕਿ ਉਹ ਤਾਂ ਠੀਕ ਆ, ਪਰ ਮੈਨੂੰ ਡਰ ਲੱਗ ਰਿਹਾ ਇਹ ਗੱਲ ਸੰਦੀਪ ਨੂੰ ਨਾ ਪਤਾ ਲੱਗ ਜਵੇ। ਉਹ ਕਹਿਣ ਲੱਗਿਆ, ਦਿਮਾਗ ਖਰਾਬ ਹੋਇਆ ਮੇਰਾ ਜੋ ਮੈਂ ਇਹ ਗੱਲ ਸੰਦੀਪ ਨੂੰ ਦੱਸੂੰਗਾ? ਆਪਣੇ ਦੋਵਾਂ ਤੋਂ ਇਲਾਵਾ ਸੰਦੀਪ ਨੂੰ ਇਹ ਗੱਲ ਕਿਹਨੇ ਦੱਸਣੀ ਆ, ਕਿਹਨੂੰ ਪਤਾ ਆ, ਤੂੰ ਐਵੇਂ ਟੈਨਸ਼ਨ ਨਾ ਲੈ। ਉਹ ਕਹਿਣ ਲੱਗਿਆ, ਮੈਂ ਅੱਜ ਹੀ ਮਿਸਤਰੀ ਭੇਜ ਕੇ ਤੁਹਾਡੇ ਸਾਰੇ ਬਾਥਰੂਮ ਵਿੱਚ ਟਾਈਲਾਂ ਲਵਾ ਦੂੰਗਾ। ਮੈਂ ਕਿਹਾ, ਫਿਰ ਉਹ ਲੱਖ ਰੁਪਏ? ਉਹ ਕਹਿਣ ਲੱਗਿਆ, ਉਹ ਲੱਖ ਰੁਪਏ ਦੀ ਤੂੰ ਸ਼ਾਪਿੰਗ ਕਰ ਲਵੀਂ। ਇੰਨੀ ਗੱਲ ਕਹਿ ਕੇ ਉਹ ਹੱਸ ਕੇ ਬਾਹਰ ਚਲਾ ਗਿਆ। ਬਾਹਰ ਜਾ ਕੇ ਕਿਸੇ ਨਾਲ ਫੋਨ ਕਰ ਰਿਹਾ ਸੀ। ਅੰਦਰ ਆ ਕੇ ਮੈਨੂੰ ਕਹਿਣ ਲੱਗਿਆ, ਲੈ ਇੱਕ ਘੰਟੇ ਤੱਕ ਤੁਹਾਡੇ ਬਾਥਰੂਮ ਦਾ ਕੰਮ ਸ਼ੁਰੂ ਹੋ ਜਾਊਗਾ। ਮੈਂ ਕਿਹਾ, ਇਸ ਤਰ੍ਹਾਂ ਸੰਦੀਪ ਗੁੱਸਾ ਕਰੂਗਾ। ਉਹ ਕਹਿਣ ਲੱਗਿਆ, ਤੂੰ ਉਹਦੀ ਫਿਕਰ ਨਾ ਕਰ, ਤੂੰ ਬਸ ਉਹਨੂੰ ਇਹ ਗੱਲ ਨਾ ਦੱਸੀ ਕਿ ਮੈਂ ਘਰ ਆਇਆ ਸੀ। ਮੈਂ ਕਿਹਾ, ਠੀਕ ਆ। ਇੱਕ ਘੰਟੇ ਦੇ ਵਿੱਚ ਵਿੱਚ ਸਾਡੇ ਆ ਕੇ ਮਿਸਤਰੀ ਬਾਥਰੂਮ ਵਿੱਚ ਟਾਈਲਾਂ ਲਾਉਣ ਲੱਗ ਪਏ। ਮੈਨੂੰ ਤਾਂ ਇਹ ਸਭ ਸੁਪਨਾ ਜਿਹਾ ਲੱਗ ਰਿਹਾ ਸੀ ਕਿ ਇੱਕਦਮ ਇੰਨੀ ਜਲਦੀ ਸਾਡਾ ਘਰ ਇੰਨਾ ਸੋਹਣਾ ਬਣ ਜੂਗਾ। ਮੈਂ ਬੜੀ ਖੁਸ਼ ਸੀ, ਮੈਂ ਤਾਂ ਖੁਸ਼ੀ ਵਿੱਚ ਭੱਜੀ ਫਿਰਦੀ ਸੀ। ਹੁਣ ਸੋਨੀ ਨਾਲ ਮੇਰੀਆਂ ਫੋਨ ਤੇ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਸੀ, ਪਰ ਇਹ ਗੱਲ ਸੰਦੀਪ ਨੂੰ ਨਹੀਂ ਪਤਾ ਸੀ। ਸੰਦੀਪ ਨੂੰ ਲੱਗ ਰਿਹਾ ਸੀ ਕਿ ਇਹ ਪੈਸੇ ਅਸੀਂ ਵਾਪਸ ਕਰਨੇ ਆ, ਪਰ ਅਸਲ ਵਿੱਚ ਸੋਨੀ ਨੇ ਮੈਨੂੰ ਕਿਹਾ ਸੀ ਕਿ ਤੂੰ ਮੈਨੂੰ ਖੁਸ਼ ਕਰਦੀ ਰਿਹਾ ਕਰ, ਮੈਂ ਤੁਹਾਡੇ ਕੋਲੋਂ ਇੱਕ ਪੈਸਾ ਵੀ ਵਾਪਸ ਨਹੀਂ ਲਊਂਗਾ। ਉਹ ਮੇਰੇ ਹੁਸਨ ਤੇ ਫਿਦਾ ਹੋ ਗਿਆ ਸੀ। ਉਹਨੂੰ ਹੁਸਨ ਦੀ ਘਾਟ ਸੀ ਤੇ ਸਾਨੂੰ ਪੈਸੇ ਦੀ, ਤੇ ਕਮਜ਼ੋਰੀ ਮੈਂ ਸੀ ਤੇ ਸਾਡੀ ਕਮਜ਼ੋਰੀ ਉਹ ਸੀ। ਹੁਣ ਸਾਡਾ ਘਰ ਦਾ ਕੰਮ ਚੱਲ ਪਿਆ ਸੀ। ਸੰਦੀਪ ਕਹਿ ਰਿਹਾ ਸੀ ਕਿ ਮੈਨੂੰ ਲੱਗ ਰਿਹਾ ਕੁਝ ਜ਼ਿਆਦਾ ਹੀ ਸਾਡੇ ਤੇ ਮਿਹਰਬਾਨ ਹੋ ਰਿਹਾ, ਇੰਨਾ ਖਰਚਾ ਹੋ ਰਿਹਾ, ਇਹ ਸਭ ਵਾਪਸ ਕਰਨਾ ਬੜਾ ਔਖਾ ਹੋ ਜਾਣਾ। ਮੈਂ ਤਾਂ ਕਹਿਣਾ ਅੱਧਾ ਕੰਮ ਕਰਵਾ ਲੈਂਦੇ ਹਾਂ, ਅੱਧਾ ਕੰਮ ਫੇਰ ਕਰਵਾ ਲਵਾਂਗੇ, ਕਿਉਂਕਿ ਸਾਡੇ ਸੀਮਟ ਦੇ ਫਰਸ਼ ਲੱਗੇ ਸੀ ਪਰ ਹੁਣ ਸਾਡੇ ਪੱਥਰ ਲੱਗਣ ਵਾਲਾ ਸੀ।
ਮੈਂ ਤਾਂ ਬੜੀ ਖੁਸ਼ ਸੀ, ਪਰ ਸੰਦੀਪ ਇਸ ਗੱਲ ਤੋਂ ਥੋੜ੍ਹਾ ਘਬਰਾ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਕਿ ਖਰਚਾ ਬੜਾ ਹੋ ਜਾਣਾ, ਇੰਨੀ ਜਲਦੀ ਮੈਂ ਵਾਪਸ ਨਹੀਂ ਕਰ ਪਾਊਂਗਾ। ਮੈਂ ਉਹਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਇੰਨੀ ਜਲਦੀ ਉਹ ਤੇਰੇ ਕੋਲੋਂ ਵਾਪਸ ਮੰਗੂਗਾ ਹੀ ਨਹੀਂ, ਕਿਉਂਕਿ ਮੈਨੂੰ ਤਾਂ ਪਤਾ ਸੀ ਕਿ ਉਹਨੇ ਸਾਡੇ ਕੋਲੋਂ ਕੋਈ ਪੈਸਾ ਵਾਪਸ ਨਹੀਂ ਲੈਣਾ, ਕਿਉਂਕਿ ਮੈਂ ਉਹਦੇ ਨਾਲ ਜੋ ਇਹ ਸਭ ਕਰ ਰਹੀ ਸੀ, ਉਹ ਜਿੱਥੇ ਵੀ ਮੈਨੂੰ ਮਿਲਣ ਲਈ ਬੁਲਾਉਂਦਾ ਸੀ ਮੈਂ ਉੱਥੇ ਹੀ ਚਲੀ ਜਾਂਦੀ ਸੀ। ਉਹ ਮੈਨੂੰ ਆਪਣੀ ਗੱਡੀ 'ਚ ਬਿਠਾ ਕੇ ਹੋਟਲਾਂ ਵਿੱਚ ਵੀ ਲੈ ਜਾਂਦਾ ਸੀ। ਪਤਾ ਨਹੀਂ ਕਿੰਨੀਆਂ ਰਾਤਾਂ ਕਿੰਨੇ ਦਿਨ ਉਹਦੇ ਨਾਲ ਆਪਣੇ ਘਰ ਵਾਲੇ ਨੂੰ ਝੂਠ ਬੋਲ ਕੇ ਬਿਤਾ ਕੇ ਆਈ, ਕਿਉਂਕਿ ਮੈਂ ਝੂਠ ਬੋਲ ਕੇ ਚਲੀ ਜਾਂਦੀ ਸੀ ਤੇ ਰਾਤਾਂ ਉਹਦੇ ਨਾਲ ਬਿਤਾ ਆਉਂਦੀ ਸੀ। ਮੈਂ ਕਦੇ ਵੀ ਉਹਨੂੰ ਜਵਾਬ ਨਹੀਂ ਦਿੰਦੀ ਸੀ, ਕਿਉਂਕਿ ਮੈਂ ਉਹਨੂੰ ਕਦੇ ਨਾਰਾਜ਼ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਉਹਦਾ ਨਾਰਾਜ਼ ਹੋਣਾ ਮਤਲਬ ਸਾਡੇ ਘਰ ਦਾ ਕੰਮ ਖੜ੍ਹ ਜਾਣਾ ਸੀ। ਸੰਦੀਪ ਕਹਿੰਦਾ ਉਹਦਾ ਅਹਿਸਾਨ ਬੜਾ ਆਪਣੇ ਤੇ, ਕੌਣ ਕਿਸੇ ਦਾ ਇੰਨਾ ਕਰਦਾ, ਬੇਸ਼ੱਕ ਆਪਾਂ ਉਹਦੇ ਪੈਸੇ ਮੋੜ ਹੀ ਦੇਣੇ ਆ, ਪਰ ਅੱਜ ਕੱਲ੍ਹ ਫਿਰ ਵੀ ਕੋਈ ਇੰਨੇ ਪੈਸੇ ਬਿਨਾਂ ਵਿਆਜ ਤੋਂ ਨਹੀਂ ਦਿੰਦਾ। ਨਾਲੇ ਉਹਨੂੰ ਕਿਹੜਾ ਪਤਾ ਕਿ ਆਪਾਂ ਉਹਦੇ ਪੈਸੇ ਕਦੋਂ ਤੱਕ ਵਾਪਸ ਮੋੜਾਂਗੇ। ਮੈਨੂੰ ਪਤਾ ਸੀ ਉਹ ਇਹ ਸਭ ਕਿਉਂ ਕਰ ਰਿਹਾ। ਉਹਨੇ ਸਾਨੂੰ ਕਦੇ ਵੀ ਪੈਸੇ ਨੂੰ ਜਵਾਬ ਨਹੀਂ ਦਿੱਤਾ ਸੀ। ਉਹਨੇ ਸਾਡੇ ਸਾਰੇ ਘਰ ਵਿੱਚ ਫਰਸ਼ ਵੀ ਲਗਵਾ ਦਿੱਤੇ ਸੀ, ਸਾਡੇ ਬਾਥਰੂਮ ਵੀ ਤਿਆਰ ਕਰਵਾ ਦਿੱਤੇ ਸੀ, ਸਾਡੀ ਰਸੋਈ ਵੀ ਤਿਆਰ ਕਰਵਾ ਦਿੱਤੀ ਸੀ। ਮਤਲਬ ਚਾਰ ਪੰਜ ਲੱਖ ਦਾ ਖਰਚਾ ਉਹ ਕਰ ਚੁੱਕਿਆ ਸੀ। ਹੁਣ ਉਹ ਘਰ ਘੱਟ ਆਉਂਦਾ ਸੀ ਤੇ ਮੈਨੂੰ ਲੈ ਜਾਂਦਾ ਸੀ। ਉਹ ਮੇਰੇ ਨਾਲ ਬਾਹਰ ਰਾਤਾਂ ਬਿਤਾਉਂਦਾ ਸੀ। ਕਦੇ-ਕਦੇ ਤਾਂ ਉਹ ਡਰੈਸਾਂ ਵੀ ਲੈ ਕੇ ਆਉਂਦਾ ਸੀ, ਜਿਨ੍ਹਾਂ ਨੂੰ ਪਾ ਕੇ ਮੈਂ ਉਹਦੇ ਨਾਲ ਰਾਤਾਂ ਕੱਟਦੀ ਸੀ। ਮੈਂ ਇਸ ਗੱਲ ਤੋਂ ਬੜੀ ਖੁਸ਼ ਸੀ ਕਿ ਸਾਡਾ ਘਰ ਬਿਲਕੁਲ ਤਿਆਰ ਹੋ ਗਿਆ। ਸਾਰੇ ਰਿਸ਼ਤੇਦਾਰ ਵੀ ਸਾਡੇ ਤੇ ਹੈਰਾਨ ਸੀ ਕਿ ਇੰਨੀ ਜਲਦੀ ਤੁਸੀਂ ਆਪਣਾ ਘਰ ਵੀ ਤਿਆਰ ਕਰ ਲਿਆ। ਸਾਰੇ ਵੇਖਣ ਲਈ ਆਉਂਦੇ ਸੀ, ਪਰ ਕਿਸੇ ਨੂੰ ਕੀ ਪਤਾ ਸੀ ਕਿ ਸਾਡੇ ਲਈ ਸੋਨੀ ਹੀ ਰੱਬ ਬਣ ਕੇ ਆਇਆ ਸੀ। ਜੋ ਕੁਝ ਵੀ ਸੀ, ਪਰ ਮੈਂ ਬੜੀ ਖੁਸ਼ ਸੀ। ਪਰ ਮੈਂ ਕਿਸੇ ਨੂੰ ਕਦੇ ਇਹ ਗੱਲ ਦੱਸਦੀ ਨਹੀਂ ਸੀ। ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਸੀ ਕਿ ਅਸੀਂ ਮਿਹਨਤ ਕਰਕੇ ਬਣਾਇਆ ਆ। ਜਦੋਂ ਸੰਦੀਪ ਕੰਮ ਤੇ ਚਲਾ ਜਾਂਦਾ ਸੀ ਤਾਂ ਸੋਨੀ ਡੇਲੀ ਮੇਰੇ ਘਰ ਆਉਣ ਲੱਗ ਗਿਆ ਸੀ। ਮੈਂ ਉਹਨੂੰ ਕਈ ਵਾਰ ਕਿਹਾ ਸੀ ਕਿ ਕਈ ਵਾਰ ਆਂਢ ਗੁਆਂਢ ਵਿੱਚ ਕੋਈ ਵੇਖ ਲੈਂਦਾ। ਉਹ ਕਹਿਣ ਲੱਗਿਆ, ਅੱਛਾ ਹੁਣ ਵੇਖ ਲੂਗਾ, ਇੰਨੇ ਟਾਈਮ ਦਾ ਤਾਂ ਕਿਸੇ ਨੇ ਵੇਖਿਆ ਨਹੀਂ, ਤੂੰ ਹੁਣ ਮੈਨੂੰ ਲਾਰੇ ਨਾ ਲਾਇਆ ਕਰ। ਮੈਂ ਕਿਹਾ ਗੱਲ ਉਹ ਨਹੀਂ ਆ, ਮੈਂ ਬਸ ਇਸ ਗੱਲ ਤੋਂ ਡਰਦੀ ਆ ਕਿ ਕਿਤੇ ਮੇਰੇ ਘਰ ਵਾਲੇ ਨੂੰ ਕਿਸੇ ਗੱਲ ਦਾ ਪਤਾ ਨਾ ਲੱਗ ਜਾਵੇ। ਸੰਦੀਪ ਦਾ ਗੁੱਸਾ ਭੈੜਾ ਸੀ, ਜੇ ਉਹਨੂੰ ਇੱਕ ਵਾਰ ਪਤਾ ਲੱਗ ਗਿਆ ਤਾਂ ਉਹਨੇ ਮੈਨੂੰ ਘਰੋਂ ਕੱਢ ਦੇਣਾ। ਮੈਂ ਉਹਦੇ ਕੋਲੋਂ ਦੂਰ ਨਹੀਂ ਹੋਣਾ ਚਾਹੁੰਦੀ। ਸੋਨੀ ਮੈਨੂੰ ਇੱਕ ਦਿਨ ਕਹਿਣ ਲੱਗਾ, ਜੇ ਤੈਨੂੰ ਮੈਂ ਇੰਗਲੈਂਡ ਘੁਮਾ ਦਿਆਂ ਫੇਰ? ਮੈਂ ਉਹਨੂੰ ਕਿਹਾ ਨਹੀਂ ਨਹੀਂ, ਫੇਰ ਮੈਂ ਸੰਦੀਪ ਨੂੰ ਨਾਲ ਲੈ ਕੇ ਜਾਊਂਗੀ। ਉਹ ਕਹਿਣ ਲੱਗਿਆ, ਉਹਦੇ ਕੋਲੋਂ ਕੀ ਕਰਵਾਉਣਾ ਤੂੰ, ਆਪਾਂ ਉੱਥੇ ਦੋਵੇਂ ਘੁੰਮਾਂ ਫਿਰਾਂਗੇ, ਵੇਖੀ ਤੈਨੂੰ ਐਸ਼ ਕਰਵਾਊਂਗਾ। ਪਰ ਮੇਰਾ ਉੱਥੇ ਜਾਣ ਨੂੰ ਬਿਲਕੁਲ ਮਨ ਨਹੀਂ ਕਰ ਰਿਹਾ ਸੀ, ਕਿਉਂਕਿ ਮੈਂ ਆਪਣੇ ਘਰ ਵਾਲੇ ਨੂੰ ਬੜਾ ਪਿਆਰ ਕਰਦੀ ਸੀ। ਇਹ ਸਭ ਤਾਂ ਮੈਂ ਮਜਬੂਰੀ ਵਿੱਚ ਕਰ ਲਿਆ ਸੀ। ਹੁਣ ਮੈਂ ਇਹ ਸਭ ਬੰਦ ਵੀ ਕਰਨਾ ਚਾਹੁੰਦੀ ਸੀ, ਕਿਉਂਕਿ ਬੜਾ ਟਾਈਮ ਉਹਦੇ ਨਾਲ ਬਿਤਾ ਲਿਆ ਸੀ, ਬੜਾ ਉਹਨੂੰ ਮੈਂ ਖੁਸ਼ ਕਰ ਲਿਆ ਸੀ। ਹੁਣ ਮੈਂ ਉਹਦੇ ਕੋਲੋਂ ਦੂਰ ਹੋਣ ਲੱਗ ਗਈ ਸੀ, ਪਰ ਉਹ ਮੇਰਾ ਖਹਿੜਾ ਨਹੀਂ ਛੱਡ ਰਿਹਾ ਸੀ। ਮੈਨੂੰ ਤਾਂ ਉਸ ਦਿਨ ਦਾ ਇੰਤਜ਼ਾਰ ਸੀ ਕਿ ਕਦੋਂ ਉਹ ਵਾਪਸ ਇੰਗਲੈਂਡ ਚਲਾ ਜਾਊਗਾ। ਪਰ ਉਹਦੇ ਦੱਸਣ ਤੇ ਪਤਾ ਲੱਗਿਆ ਕਿ ਉਹ ਇੱਕ ਸਾਲ ਇੱਥੇ ਹੀ ਆ, ਕਿਉਂਕਿ ਉਹਦਾ ਤਾਂ ਕੰਮ ਸੈੱਟ ਸੀ, ਉਹ ਤਾਂ ਜਾ ਕੇ ਵਾਪਸ ਆ ਜਾਂਦਾ ਸੀ, ਉਹਦੇ ਤਾਂ ਕੰਮ ਵਾਲੇ ਰੱਖੇ ਹੋਏ ਸੀ। ਇੱਕ ਦਿਨ ਸਾਡੇ ਘਰ ਸੰਦੀਪ ਦੇ ਕੁਝ ਰਿਸ਼ਤੇਦਾਰ ਆਏ ਤੇ ਰਿਸ਼ਤੇਦਾਰ ਵੀ ਅਚਾਨਕ ਹੀ ਆ ਗਏ। ਉਸ ਟਾਈਮ ਮੈਂ ਤੇ ਸੋਨੀ ਦੋਵੇਂ ਜਾਣੇ ਕਮਰੇ ਵਿੱਚ ਸੀ।
ਜਦੋਂ ਮੈਂ ਉਹਨਾਂ ਦੇ ਸਾਹਮਣੇ ਅੰਦਰੋਂ ਆਈ ਤਾਂ ਉਹ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖ ਰਹੇ ਸੀ ਤੇ ਪਿੱਛੇ ਸੋਨੀ ਵੀ ਅੰਦਰੋਂ ਆਇਆ ਤਾਂ ਮੈਂ ਕਿਹਾ ਕਿ ਇਹ ਤਾਂ ਇਹਨਾਂ ਦਾ ਦੋਸਤ ਆ। ਉਹ ਰਿਸ਼ਤੇਦਾਰ ਭੂਆ ਕਹਿਣ ਲੱਗੀ, ਦੋਸਤ ਤਾਂ ਠੀਕ ਆ ਪਰ ਸੰਦੀਪ ਤਾਂ ਇਸ ਵੇਲੇ ਘਰ ਨਹੀਂ ਆ, ਇਹ ਇੱਥੇ ਕੀ ਕਰ ਰਿਹਾ? ਭੂਆ ਬੜੇ ਸਵਾਲ ਕਰ ਰਹੀ ਸੀ। ਸੋਨੀ ਜਲਦੀ ਜਲਦੀ ਵਾਪਸ ਚਲਾ ਗਿਆ। ਉਹਨੇ ਮੈਨੂੰ ਫੋਨ ਵੀ ਕੀਤਾ ਕਿ ਤੁਹਾਡੀ ਭੂਆ ਤਾਂ ਬੜੀ ਸੀ I D ਕਰਦੀ ਸੀ, ਇਹ ਕਿੱਥੋਂ ਆ ਗਈ? ਮੈਂ ਉਹਨੂੰ ਕਿਹਾ ਕਿ ਤੂੰ ਫੋਨ ਕੱਟ, ਮੈਨੂੰ ਜ਼ਿਆਦਾ ਫੋਨ ਨਾ ਕਰੀਂ, ਐਵੇਂ ਉਹਨੂੰ ਸ਼ੱਕ ਹੋ ਜਾਊਗਾ। ਭੂਆ ਨੇ ਤਾਂ ਫੋਨ ਕਰਕੇ ਸੰਦੀਪ ਨੂੰ ਇਹ ਗੱਲ ਕਹਿ ਦਿੱਤੀ ਕਿ ਉਹ ਮੁੰਡਾ ਸਾਡੇ ਅੰਦਰੋਂ ਨਿਕਲਿਆ ਸੀ ਤੇ ਇਹ ਵੀ ਅੰਦਰੋਂ ਨਿਕਲੀ ਸੀ, ਕੀ ਗੱਲ ਆ? ਇਹ ਭੂਆ ਉਸ ਟਾਈਮ ਸੰਦੀਪ ਨੂੰ ਫੋਨ ਕਰ ਰਹੀ ਸੀ ਜਦੋਂ ਮੈਂ ਰਸੋਈ ਵਿੱਚ ਰੋਟੀ ਬਣਾ ਰਹੀ ਸੀ ਤੇ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਨੂੰ ਸੰਦੀਪ ਦਾ ਫੋਨ ਆਇਆ। ਸੰਦੀਪ ਮੈਨੂੰ ਕਹਿਣ ਲੱਗਾ, ਅੱਜ ਆਪਣੇ ਘਰ ਸੋਨੀ ਆਇਆ ਸੀ? ਮੈਂ ਕਿਹਾ ਹਾਂਜੀ, ਉਹ ਇੱਥੋਂ ਦੀ ਲੰਘੀ ਜਾ ਰਿਹਾ ਸੀ, ਬਸ ਇਸ ਕਰਕੇ ਆ ਗਿਆ ਸੀ। ਸੰਦੀਪ ਨੇ ਇਸ ਗੱਲ ਨੂੰ ਜ਼ਿਆਦਾ ਸੀਰੀਅਸ ਨਾ ਲਿਆ। ਸੰਦੀਪ ਨੇ ਭੂਆ ਨੂੰ ਵੀ ਸਮਝਾਇਆ ਕਿ ਉਹ ਤਾਂ ਮੇਰਾ ਦੋਸਤ ਆ, ਸਾਡੇ ਘਰ ਆਉਂਦਾ ਹੀ ਰਹਿੰਦਾ, ਤੁਹਾਨੂੰ ਐਵੇਂ ਗਲਤਫਹਿਮੀ ਹੋ ਗਈ ਹੋਊਗੀ। ਪਰ ਭੂਆ ਸੰਦੀਪ ਦੇ ਘਰ ਆਉਣ ਤੇ ਮੇਰੇ ਸਾਹਮਣੇ ਸੰਦੀਪ ਨੂੰ ਕਹਿ ਰਹੀ ਸੀ ਕਿ ਇਸ ਤਰ੍ਹਾਂ ਨੂੰਹਾਂ ਧੀਆਂ ਕੱਲੀਆਂ ਘਰ ਹੋਣ ਤੇ ਬੇਗਾਨੇ ਬੰਦਿਆਂ ਨੂੰ ਘਰ ਨਹੀਂ ਬੁਲਾਈਦਾ। ਮੈਂ ਭੂਆ ਤੇ ਗੁੱਸੇ ਹੋਣ ਲੱਗੀ ਕਿ ਤੁਸੀਂ ਐਵੇਂ ਮੇਰੇ ਘਰ ਵਾਲੇ ਨੂੰ ਪੁੱਠੀ ਪੜਤ ਪੜ੍ਹਾ ਰਹੇ ਹੋ। ਅਗਲੇ ਦਿਨ ਭੂਆ ਤਾਂ ਚਲੀ ਗਈ। ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਸੰਦੀਪ ਨੇ ਮੇਰੇ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ ਸੀ। ਸ਼ਾਇਦ ਸੰਦੀਪ ਨੂੰ ਵੀ ਮੇਰੇ ਤੇ ਸ਼ੱਕ ਹੋ ਗਿਆ ਸੀ। ਆਖਰ ਉਹ ਦਿਨ ਆ ਹੀ ਗਿਆ ਜਦੋਂ ਸੰਦੀਪ ਨੇ ਸਾਨੂੰ ਦੋਵਾਂ ਨੂੰ ਇਕੱਠਿਆਂ ਨੂੰ ਬੈੱਡਰੂਮ 'ਚ ਫੜ ਹੀ ਲਿਆ। ਜਦੋਂ ਸੰਦੀਪ ਕੰਮ ਤੇ ਚਲਾ ਗਿਆ ਸੀ, ਮੈਨੂੰ ਲੱਗ ਰਿਹਾ ਸੀ ਉਹਨੇ ਸ਼ਾਮ ਤੱਕ ਵਾਪਸ ਆਉਣਾ। ਮੈਂ ਬੜਾ ਅਣਗੌਲ ਜਿਹੀ ਹੋ ਕੇ ਉਹਨੂੰ ਆਪਣੇ ਕਮਰੇ ਵਿੱਚ ਲੈ ਗਈ ਸੀ, ਪਰ ਅਚਾਨਕ ਹੀ ਸੰਦੀਪ ਆ ਗਿਆ ਤੇ ਮੈਨੂੰ ਤੇ ਸੋਨੀ ਨੂੰ ਅਚਾਨਕ ਉੱਪਰੋਂ ਹੀ ਫੜ ਲਿਆ। ਤੇ ਜਦੋਂ ਸਾਨੂੰ ਸੰਦੀਪ ਨੇ ਫੜ ਲਿਆ ਤਾਂ ਮੈਂ ਸੰਦੀਪ ਕੋਲੋਂ ਬੜੀਆਂ ਮਾਫੀਆਂ ਮੰਗ ਰਹੀ ਸੀ ਕਿ ਮੈਂ ਤਾਂ ਇਹ ਸਭ ਤੁਹਾਡੇ ਲਈ ਹੀ ਕੀਤਾ ਸੀ, ਆਪਣੇ ਘਰ ਲਈ ਕੀਤਾ ਸੀ। ਸੰਦੀਪ ਰੋ ਰਿਹਾ ਸੀ ਤੇ ਮੈਨੂੰ ਕਹਿ ਰਿਹਾ ਸੀ ਮੈਨੂੰ ਇਹੋ ਜਿਹੇ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ ਸੀ। ਮੈਂ ਸੰਦੀਪ ਨੂੰ ਸਾਰੀ ਗੱਲ ਦੱਸੀ ਕਿ ਇਹ ਪੈਸੇ ਇਸੇ ਕਰਕੇ ਦੇ ਰਿਹਾ ਸੀ ਕਿਉਂਕਿ ਮੈਂ ਇਹਨੂੰ ਆਪਣਾ ਸਭ ਕੁਝ ਦੇ ਰਹੀ ਸੀ। ਪਹਿਲਾਂ ਤਾਂ ਉਹਨੇ ਥੱਪੜ ਮਾਰ ਕੇ ਸੋਨੀ ਨੂੰ ਘਰ ਤੋਂ ਬਾਹਰ ਕੱਢਿਆ ਤੇ ਕਹਿਣ ਲੱਗਾ ਕਿ ਮੈਂ ਤੇਰਾ ਕੱਲਾ ਕੱਲਾ ਪੈਸਾ ਵਾਪਸ ਕਰੂੰਗਾ ਤੇ ਅੱਜ ਤੋਂ ਬਾਅਦ ਤੂੰ ਸਾਡੇ ਘਰ ਨਾ ਆਵੀਂ। ਸੋਨੀ ਬੜਾ ਬੇਸ਼ਰਮ ਜਿਹਾ ਹੋ ਕੇ ਸਾਡੇ ਘਰੋਂ ਨਿਕਲ ਗਿਆ ਕਿਉਂਕਿ ਉਹਦੇ ਕੋਲ ਬੋਲਣ ਲਈ ਕੋਈ ਸ਼ਬਦ ਨਹੀਂ ਸੀ। ਤੇ ਉਸ ਤੋਂ ਬਾਅਦ ਸੰਦੀਪ ਮੇਰੇ ਦੁਆਲੇ ਹੋ ਗਿਆ। ਉਹਨੇ ਮੇਰੇ ਵਾਲ ਫੜ ਲਏ ਤੇ ਮੈਨੂੰ ਕਹਿਣ ਲੱਗਾ ਕਿ ਤੇਰੇ ਵਰਗੀ ਔਰਤ ਦੀ ਵੀ ਮੇਰੇ ਘਰ ਵਿੱਚ ਕੋਈ ਜਗ੍ਹਾ ਨਹੀਂ ਆ। ਮੈਂ ਉਹਦੀ ਬੜੀਆਂ ਮਿੰਨਤਾਂ ਕਰ ਰਹੀ ਸੀ ਪਰ ਉਹ ਨਾ ਮੰਨਿਆ। ਮੈਂ ਉਹਨੂੰ ਬੜਾ ਸਮਝਾਇਆ ਕਿ ਮੈਂ ਤਾਂ ਇਹ ਸਭ ਆਪਣੇ ਘਰ ਲਈ ਕਰ ਰਹੀ ਸੀ, ਮੈਂ ਤਾਂ ਪੈਸਾ ਵੇਖ ਕੇ ਅੰਨ੍ਹੀ ਹੋ ਗਈ ਸੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਪਰ ਉਹਨੇ ਮੇਰੀ ਇੱਕ ਗੱਲ ਨਾ ਸੁਣੀ। ਉਹਨੇ ਮੈਨੂੰ ਫੜ ਕੇ ਘਰ ਤੋਂ ਬਾਹਰ ਕੱਢ ਦਿੱਤਾ ਤੇ ਮੈਨੂੰ ਕਹਿਣ ਲੱਗਿਆ ਕਿ ਕੱਲ੍ਹ ਨੂੰ ਤਲਾਕ ਦੇ ਪੇਪਰ ਆ ਜਾਣਗੇ। ਮੈਂ ਆਪਣੇ ਪੇਕੇ ਘਰ ਚਲੀ ਗਈ ਤੇ ਪੇਕੇ ਘਰ ਜਾ ਕੇ ਮੈਂ ਕੀ ਦੱਸਾਂ, ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿਉਂਕਿ ਮੇਰੇ ਵਿੱਚ ਗਲਤੀ ਸੀ। ਜਦੋਂ ਮੇਰੇ ਪੇਕੇ ਘਰ ਇਸ ਗੱਲ ਦਾ ਪਤਾ ਲੱਗਾ ਕਿ ਮੈਂ ਘਰ ਛੱਡ ਕੇ ਆ ਗਈ ਹਾਂ ਤਾਂ ਮੇਰੇ ਘਰਦਿਆਂ ਨੇ ਸੰਦੀਪ ਨਾਲ ਗੱਲ ਕੀਤੀ ਤਾਂ ਸੰਦੀਪ ਨੇ ਸਭ ਕੁਝ ਦੱਸ ਦਿੱਤਾ।
ਮੇਰੇ ਘਰਦਿਆਂ ਨੇ ਵੀ ਮੈਨੂੰ ਬੜਾ ਕੁੱਟਿਆ ਕਿ ਤੈਨੂੰ ਇੰਨਾ ਵਧੀਆ ਹਮਸਫਰ ਮਿਲਿਆ, ਤੈਨੂੰ ਪੈਸੇ ਦੀ ਕੀ ਘਾਟ ਸੀ, ਤੂੰ ਇੱਜ਼ਤ ਖਰਾਬ ਕਰ ਦਿੱਤੀ। ਹੁਣ ਮੈਂ ਆਪਣੇ ਪੇਕੇ ਘਰ ਰਹਿ ਰਹੀ ਹਾਂ ਤੇ ਸੰਦੀਪ ਨੇ ਮੈਨੂੰ ਤਲਾਕ ਦੇ ਦਿੱਤਾ ਆ, ਕਿਉਂਕਿ ਇੱਕ ਆਦਮੀ ਸਭ ਕੁਝ ਬਰਦਾਸ਼ਤ ਕਰ ਸਕਦਾ ਪਰ ਆਪਣੀ ਔਰਤ ਨੂੰ ਦੂਸਰੇ ਨਾਲ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਮੰਮੀ ਮੈਨੂੰ ਇੱਕ ਦਿਨ ਕਹਿਣ ਲੱਗੀ ਕਿ ਚੱਲ ਹੁਣ ਉਸ ਬਾਹਰਲੇ ਨੂੰ ਹੀ ਫੋਨ ਕਰ ਲਾ, ਉਹੀ ਤੈਨੂੰ ਲੈ ਜਾਊਗਾ। ਇੱਥੇ ਤਾਂ ਸਾਨੂੰ ਲੋਕਾਂ ਦੇ ਤਾਨੇ ਬੜੇ ਸੁਣਨ ਨੂੰ ਮਿਲ ਰਹੇ ਆ, ਅਸੀਂ ਤੈਨੂੰ ਕਿੰਨਾ ਕੁ ਟਾਈਮ ਇੱਥੇ ਰੱਖਾਂਗੇ। ਜਦੋਂ ਮੈਂ ਉਹਨੂੰ ਫੋਨ ਕੀਤਾ ਤਾਂ ਉਹ ਕਹਿਣ ਲੱਗਿਆ ਕਿ ਮੈਂ ਤਾਂ ਤੇਰੇ ਨਾਲ ਸਿਰਫ ਆਪਣਾ ਟਾਈਮ ਪਾਸ ਕਰ ਰਿਹਾ ਸੀ, ਤੈਨੂੰ ਕੀ ਲੱਗ ਰਿਹਾ, ਤੂੰ ਸੁਪਨੇ ਵੇਖਣ ਲੱਗੀ ਕਿ ਮੈਂ ਤੈਨੂੰ ਬਾਹਰ ਲੈ ਕੇ ਜਾਊਂਗਾ ਜਾਂ ਫਿਰ ਤੇਰੇ ਨਾਲ ਵਿਆਹ ਕਰਵਾਊਂਗਾ। ਤੇਰੇ ਵਰਗੀਆਂ ਤਾਂ ਮੈਂ ਹਰ ਵਾਰ ਛੁੱਟੀ ਟਾਈਮ ਹੀ ਲੱਭ ਲੈਨਾ, ਜਦੋਂ ਵੀ ਇੰਡੀਆ ਛੁੱਟੀ ਕੱਟਣ ਆਉਣਾ ਤੇਰੇ ਵਰਗੀਆਂ ਇੱਧਰ ਲੱਭ ਹੀ ਲੈਨਾ, ਨਾਲੇ ਤੂੰ ਕਿਹੜਾ ਮੇਰੇ ਨਾਲ ਫ੍ਰੀ ਵਿੱਚ ਜਾਂਦੀ ਸੀ, ਤੈਨੂੰ ਵੀ ਮੈਂ ਪੈਸਾ ਹੀ ਦਿੰਦਾ ਸੀ, ਨਾਲੇ ਤੁਹਾਡਾ ਘਰ ਬਣਾ ਦਿੱਤਾ, ਨਾਲੇ ਤੇਰੇ ਘਰ ਵਾਲੇ ਨੇ ਉਸ ਦਿਨ ਮੈਨੂੰ ਥੱਪੜ ਮਾਰ ਕੇ ਚੰਗਾ ਨਹੀਂ ਕੀਤਾ। ਮੈਂ ਉਹਨੂੰ ਕਹਿ ਰਹੀ ਸੀ ਕਿ ਪਲੀਜ਼ ਮੈਨੂੰ ਤੂੰ ਹੀ ਲੈ ਜਾ, ਇੱਥੇ ਮੇਰਾ ਬੜਾ ਔਖਾ ਆ, ਕਿਉਂਕਿ ਮੇਰੇ ਘਰ ਵਾਲੇ ਨੇ ਤਾਂ ਮੈਨੂੰ ਛੱਡ ਦਿੱਤਾ, ਤੇਰੇ ਕਰਕੇ ਮੇਰਾ ਘਰ ਟੁੱਟ ਗਿਆ। ਉਹ ਕਹਿਣ ਲੱਗਾ ਤੂੰ ਪਹਿਲਾਂ ਸੋਚਣਾ ਸੀ ਇਸ ਬਾਰੇ, ਮੈਨੂੰ ਨਹੀਂ ਪਤਾ। ਉਹਨੇ ਇੱਕਦਮ ਇਹ ਗੱਲ ਕਹਿ ਕੇ ਫੋਨ ਕੱਟ ਦਿੱਤਾ, ਕਿਉਂਕਿ ਹੁਣ ਉਹ ਵੀ ਮੇਰੇ ਨਾਲ ਰਹਿਣ ਲਈ ਤਿਆਰ ਨਹੀਂ ਸੀ। ਉਹ ਤਾਂ ਸਿਰਫ ਮੇਰੇ ਨਾਲ ਆਪਣਾ ਟਾਈਮ ਪਾਸ ਕਰ ਰਿਹਾ ਸੀ ਜਾਂ ਫਿਰ ਆਪਣੀ ਲੋੜ ਪੂਰੀ ਕਰ ਰਿਹਾ ਸੀ। ਇਸ ਗੱਲ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ। ਮੈਂ ਸੰਦੀਪ ਦੀਆਂ ਵੀ ਬੜੀਆਂ ਮਿੰਨਤਾਂ ਕੀਤੀਆਂ, ਪਰ ਸੰਦੀਪ ਨੇ ਉਸ ਦਿਨ ਤੋਂ ਬਾਅਦ ਮੈਨੂੰ ਕਦੇ ਮੂੰਹ ਨਹੀਂ ਲਾਇਆ। ਸੰਦੀਪ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਮੈਨੂੰ ਪੈਸੇ ਦੀ ਜ਼ਰੂਰਤ ਨਹੀਂ ਸੀ, ਮੈਨੂੰ ਤਾਂ ਚੰਗੇ ਹਮਸਫਰ ਦੀ ਜ਼ਰੂਰਤ ਸੀ, ਜੋ ਤੂੰ ਨਹੀਂ ਬਣ ਸਕੀ। ਤੂੰ ਪੈਸਾ ਵੇਖ ਕੇ ਮਨ ਬਦਲ ਗਈ। ਮੈਨੂੰ ਤੇਰੇ ਤੋਂ ਉਮੀਦ ਕਦੇ ਵੀ ਨਹੀਂ ਸੀ। ਤੇਰੇ ਮਨ ਵਿੱਚ ਲਾਲਚ ਪੈਦਾ ਹੋ ਗਿਆ ਸੀ। ਇੱਕ ਲਾਲਚ ਕਰਕੇ ਮੈਂ ਆਪਣਾ ਘਰ ਖਰਾਬ ਕਰ ਬੈਠੀ। ਹੁਣ ਮੈਂ ਬੜਾ ਪਛਤਾ ਰਹੀ ਸੀ। ਹੁਣ ਮੇਰੇ ਕੋਲ ਕੁਝ ਵੀ ਨਹੀਂ ਰਿਹਾ ਸੀ। ਮੈਂ ਹੁਣ ਆਪਣੇ ਪੇਕੇ ਘਰ ਆਪਣੇ ਭਾਈ ਭਰਜਾਈ ਦੇ ਅੱਗੇ ਕੰਮ ਕਰ ਰਹੀ ਹਾਂ ਤੇ ਸੌ ਤਾਨੇ ਵੀ ਸੁਣ ਰਹੀ ਹਾਂ, ਕਿਉਂਕਿ ਸਭ ਨੂੰ ਸਭ ਗੱਲਾਂ ਦਾ ਪਤਾ ਲੱਗ ਗਿਆ ਸੀ। ਕਦੇ ਵੀ ਸਾਨੂੰ ਪੈਸੇ ਦਾ ਲਾਲਚ ਕਰਕੇ ਆਪਣਾ ਘਰ ਖਰਾਬ ਨਹੀਂ ਕਰਨਾ ਚਾਹੀਦਾ, ਕਿਉਂਕਿ ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ, ਪੈਸਾ ਤਾਂ ਬੰਦਾ ਕਮਾ ਹੀ ਲੈਂਦਾ, ਪਰ ਜੋ ਰਿਸ਼ਤੇ ਨਾਤੇ ਸਾਡੀ ਜ਼ਿੰਦਗੀ ਵਿੱਚੋਂ ਚਲੇ ਜਾਂਦੇ ਨੇ ਉਹ ਕਦੇ ਜ਼ਿੰਦਗੀ ਭਰ ਵਾਪਸ ਨਹੀਂ ਆਉਂਦੇ। ਮੇਰੇ ਕੋਲ ਆਪਣੇ ਹਮਸਫਰ ਦਾ ਬੜਾ ਅਨਮੋਲ ਰਿਸ਼ਤਾ ਸੀ, ਜੋ ਮੈਂ ਇੱਕ ਪਲ ਵਿੱਚ ਹੀ ਗਵਾ ਲਿਆ, ਜੋ ਮੇਰੀ ਗਲਤੀ ਨਾਲ ਹੀ ਮੇਰੇ ਹੱਥੋਂ ਖੁੱਸ ਗਿਆ। ਮੈਂ ਉਹਦੇ ਨਾਲ ਬਾਅਦ ਵਿੱਚ ਬੜੀ ਕੋਸ਼ਿਸ਼ ਕੀਤੀ ਕਿ ਉਹ ਮੈਨੂੰ ਲੈ ਜਾਵੇ, ਪਰ ਉਹਨੇ ਕਦੇ ਵੀ ਮੁੜ ਕੇ ਮੇਰੇ ਵੱਲ ਨਹੀਂ ਵੇਖਿਆ, ਕਿਉਂਕਿ ਜੋ ਰਿਸ਼ਤਾ ਇੱਕ ਵਾਰ, ਜੋ ਵਿਸ਼ਵਾਸ ਇੱਕ ਵਾਰ ਟੁੱਟ ਜਾਂਦਾ ਹੈ, ਉਹ ਮੁੜ ਕੇ ਕਦੇ ਵਾਪਸ ਨਹੀਂ ਬਣ ਸਕਦਾ। ਮੈਂ ਇੱਕ ਚੰਗਾ ਹਮਸਫਰ ਗਵਾ ਬੈਠੀ। ਬੇਸ਼ੱਕ ਹੁਣ ਮੇਰਾ ਰਿਸ਼ਤਾ ਘਰ ਦੇ ਕਿਤੇ ਹੋਰ ਵੀ ਕਰ ਦੇਣਗੇ, ਪਰ ਜੋ ਗੱਲ ਸੰਦੀਪ ਨਾਲ ਸੀ ਉਹ ਕਿਸੇ ਨਾਲ ਨਹੀਂ ਬਣਨੀ। ਸ਼ਾਇਦ ਜੋ ਚੰਗਾ ਬੰਦਾ ਮੈਨੂੰ ਪਹਿਲਾਂ ਮਿਲਿਆ ਸੀ ਉਹ ਮੈਨੂੰ ਕਦੇ ਵੀ ਨਹੀਂ ਮਿਲਣਾ। ਹੁਣ ਮੈਨੂੰ ਸਮਝ ਆ ਗਈ ਹੈ ਕਿ ਕਦੇ ਵੀ ਪੈਸਿਆਂ ਪਿੱਛੇ ਲੱਗ ਕੇ ਆਪਣੇ ਰਿਸ਼ਤਿਆਂ ਨੂੰ ਨਹੀਂ ਗਵਾਉਣਾ ਚਾਹੀਦਾ। ਮੈਂ ਐਵੇਂ ਉਹਦੇ ਪੈਸੇ ਵੱਲ ਵੇਖ ਕੇ ਅੰਨ੍ਹੀ ਹੋ ਗਈ ਸੀ। ਅਸਲ ਵਿੱਚ ਮੇਰੀ ਦੌਲਤ ਤਾਂ ਮੇਰਾ ਘਰ ਵਾਲਾ ਸੀ।
ਮੈਂ ਆਪਣਾ ਹੱਸਦਾ ਵਸਦਾ ਘਰ ਉਜਾੜ ਬੈਠੀ। ਪੈਸੇ ਵਾਲੇ ਲੋਕ ਤਾਂ ਦੂਜਿਆਂ ਦੀ ਇੱਜ਼ਤ ਖਰੀਦ ਕੇ ਲੈ ਜਾਂਦੇ ਨੇ, ਪਰ ਸਾਡੇ ਕੋਲ ਇੱਕ ਇੱਜ਼ਤ ਹੀ ਹੁੰਦੀ ਆ ਜੋ ਸਾਡਾ ਗਹਿਣਾ ਹੁੰਦੀ ਆ, ਜੋ ਸਾਰੀ ਜ਼ਿੰਦਗੀ ਸਾਡਾ ਸਾਥ ਦਿੰਦੀ ਆ। ਪਰ ਮੈਂ ਤਾਂ ਉਹੀ ਇੱਜ਼ਤ ਰੋਲ ਬੈਠੀ। ਹੁਣ ਮੈਂ ਆਪਣੇ ਪੇਕੇ ਘਰ ਬੈਠੀ ਆ। ਮੈਨੂੰ ਪਤਾ ਮੈਂ ਇੱਥੇ ਕਿੰਨੀ ਦੁਖੀ ਆ, ਕਿਉਂਕਿ ਮਾਂ ਪਿਓ ਕਿਹੜਾ ਸਾਰੀ ਜ਼ਿੰਦਗੀ ਹੁੰਦੇ ਆ। ਭਾਈ ਭਰਜਾਈ ਬੜਾ ਰੋਹਬ ਮਾਰ ਕੇ ਕੰਮ ਕਰਵਾਉਂਦੇ ਆ। ਮੈਂ ਆਪਣੀ ਜ਼ਿੰਦਗੀ ਵਿੱਚ ਬੜਾ ਪਛਤਾ ਰਹੀ ਹਾਂ। ਇਸ ਕਰਕੇ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਦੇ ਵੀ ਪੈਸੇ ਪਿੱਛੇ ਲੱਗ ਕੇ ਆਪਣੇ ਅਨਮੋਲ ਰਿਸ਼ਤਿਆਂ ਨੂੰ ਨਾ ਛੱਡਿਓ। ਪੈਸਾ ਤਾਂ ਜ਼ਿੰਦਗੀ ਵਿੱਚ ਮਿਲ ਜਾਂਦਾ, ਪਰ ਜੋ ਰਿਸ਼ਤੇ ਖੁੱਸ ਗਏ ਉਹ ਕਦੇ ਵੀ ਜ਼ਿੰਦਗੀ ਵਿੱਚ ਵਾਪਸ ਨਹੀਂ ਮਿਲਦੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।